ਇੱਕ ਮਾਤਾ ਨੇ ਕਣ ਪਾਇਆ ਹੋਵੇ, ਪਹਿਲੀ ਗੱਲ ਐ ਹੁਣ ਬੱਚਾ ਨਾ ਹੋਵੇ, ਬੱਚਾ ਨਾ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ, ਕਣ ਪਾਏ ਹੋਣਾ ਬੱਚਾ ਨਾ ਹੋਵੇ ਪੁੱਛਣ ਵਾਸਤੇ ਹੋਣਾ।
ਚੌਂਕੀਆਂ ਭਰ ਦਿਆ ਕਰੋ ਭਾਈ ਸੰਤ।
ਇੱਕ ਤਾਂ ਚੱਲ ਮਲਤਾਨੋਂ ਆਉਂਦਾ, ਨਾਲ ਪੈਰੋਂ ਨੂੰ ਲਿਆਉਂਦਾ, ਪੈਰੋਂ ਨੂੰ ਆਉਂਦਾ, ਨਾਲ ਪੈਰੋਂ ਨੂੰ ਆਉਂਦਾ। ਦੂਜਾ ਚੱਲ ਲੱਖੋਂ ਆਉਂਦਾ, ਨਾਲ ਮਸਾਣੀ ਲਿਆਉਂਦਾ, ਨਾਲ ਮਸਾਣੀ ਲਿਆਉਂਦਾ, ਓ ਨਾਲ ਮਸਾਣੀ ਲਿਆਉਂਦਾ। ਇੱਕ ਨੇ ਪੜੀਆਂ ਪੰਜ ਨਮਾਜ਼ਾਂ, ਇੱਕ ਨੇ ਪੜੀਆਂ ਪੰਜ ਨਮਾਜ਼ਾਂ, ਦੂਜਾ ਪੜੇ ਕੁਰਾਨ। ਇੱਕ ਕੋਟਲੇ ਦਾ ਪੀਰ, ਦੂਜਾ ਸਖੀ ਸੁਲਤਾਨ, ਇੱਕ ਕੋਟਲੇ ਦਾ ਪੀਰ ਸਖੀ ਸੁਲਤਾਨ।
ਜਾਂ ਤਾਂ ਮਾਤਾ ਪਿੰਦਰ ਧਰਦੀ ਜਾਂ ਮਨਦੀਪ ਨੌ ਧਰਦੀ ਜਾਂ ਕਿਰਪਾ ਹੀ ਹੋਊਗੀ ਮਾਤਾ। ਚੱਲੀ ਬਾਬਾ।
ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਓ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਓ ਦੇ ਪੁੱਤਰਾਂ ਦੀਆਂ ਦਾਤਾਂ ਦਾਤਿਆ ਦੇ ਸਭ ਨੂੰ। ਬੋਲ ਸੱਚੇ ਦਰਬਾਰ ਕੀ ਜੈ। ਪੁੱਤ ਬਗਾਨਾ ਠੰਡ ਨਾ ਪੈਂਦੀ, ਪੁੱਤ ਬਗਾਨਾ ਠੰਡ ਨਾ ਪੈਂਦੀ, ਹੋ ਪੁੱਤ ਬਗਾਨਾ ਠੰਡ ਨਾ ਪੈਂਦੀ, ਪੁੱਤ ਬਗਾਨਾ ਠੰਡ ਨਾ ਪੈਂਦੀ। ਹੋਏ ਗੱਲ ਸਾਰੀ ਦੁਨੀਆ ਕਹਿੰਦੀ, ਗੱਲ ਸਾਰੀ ਦੁਨੀਆ ਕਹਿੰਦੀ, ਹੋਏ ਗੱਲ ਸਾਰੀ ਦੁਨੀਆ ਕਹਿੰਦੀ, ਹੋਏ ਗੱਲ ਸਾਰੀ ਦੁਨੀਆ ਕਹਿੰਦੀ। ਝੂਠ ਨਹੀਂ ਇਹ ਬਾਤਾਂ ਮਾਲਕਾ ਦੇ ਸਭ ਨੂੰ, ਏ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਏ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਕੋਈ ਫਲ ਪਵਾਣਾ ਉਹਨਾਂ ਦਾ ਅਮਰੀਕ ਹੋਵੇ,
ਕੋਈ ਫਲ ਪਵਾਉਣ ਆਇਆ ਭਾਈ ਉਹਨਾਂ ਦੇ ਮਰੀਕ ਹੋਵੇ,
ਅਮਰੀਕ ਹੋਵੇ ਉਹਨਾਂ ਦੇ ਕੋਈ ਫਲ ਪਵਾਉਣ ਆਇਆ,
ਧੱਕਾ ਨਾ ਕਰੋ ਭਾਈ, ਸੰਗਤ ਨੂੰ ਬੇਨਤੀ ਹੈ। ਫਲ
ਅਮਰੀਕ ਹੋਵੇ ਉਹ ਫਲ ਪਵਾਉਣ ਵਾਸਤੇ ਆਏ ਨੇ ਵੀ ਸਾਡੇ ਕੋਈ ਬੱਚਾ ਨਹੀਂ। ਅਮਰੀਕ ਹੋਵੇ, ਅਮਰੀਕ ਅਮਰੀਕ ਹੋਵੇ ਕੋਈ ਫਲ ਵਾਸਤੇ ਆਏ ਨੇ। ਮੜਾ ਜਿਹਾ ਸਾਈਡ ਦਬਾ ਦਿਓ ਭਾਈ, ਰਸਤਾ ਦੇ ਦਿਓ।
ਵਿੱਚ ਰੇਤਗੜ ਰਹਿੰਦਾ ਰਹਿੰਦਾ ਏ ਬਾਬਾ ਪਾਲਾ ਜੀ, ਵਿੱਚ ਰੇਤਗੜ ਰਹਿੰਦਾ ਰਹਿੰਦਾ ਏ ਬਾਬਾ ਪਾਲਾ ਜੀ। ਹੋ ਗੱਲਾਂ ਖਰੀਆਂ ਕਹਿੰਦਾ ਕਹਿੰਦਾ ਏ ਬਾਬਾ ਪਾਲਾ ਜੀ, ਗੱਲਾਂ ਖਰੀਆਂ ਕਹਿੰਦਾ ਕਹਿੰਦਾ ਏ ਬਾਬਾ ਪਾਲਾ ਜੀ। ਹੋ ਡੁੱਬਿਆਂ ਨੂੰ ਬੰਨੇ ਲਾਉਂਦਾ ਲਾਉਂਦਾ ਏ ਬਾਬਾ ਪਾਲਾ ਜੀ, ਬੰਨੇ ਆਉਂਦਾ ਆਉਂਦਾ ਏ ਬਾਬਾ ਪਾਲਾ ਜੀ, ਰਹਿੰਦਾ ਰਹਿੰਦਾ ਏ ਬਾਬਾ ਪਾਲਾ ਜੀ, ਵਿੱਚ ਰੇਤਗੜ ਰਹਿੰਦਾ ਰਹਿੰਦਾ ਏ ਬਾਬਾ ਪਾਲਾ ਜੀ।
ਤੁਹਾਡੇ ਅਮਰੀਕ ਕੌਣ ਆ?
ਮੇਰਾ ਭਰਾ ਜੀ।
ਤੁਹਾਡਾ ਭਰਾ ਨੈਣਾ ਦੇਵੀ ਸੁੱਖਣਾ ਕੌਣ ਸੁੱਕਿਆ ਇਹਦੀ ਹੈ?
ਮੈਂ ਹੀ ਸੁੱਖ
ਜੇ ਪੁੱਤਰ ਹੋ ਜੇ ਨੈਣਾ ਦੇਵੀ ਮੱਥਾ ਟੇਕੇਗਾ। ਇਹ ਤੈਨੂੰ ਹਾਕ ਮਾਰ ਕੇ ਮਿਲਾਇਆ ਮਾਈ ਨੇ, ਕਹਿੰਦੀ ਮਾਰ ਅਮਰੀਕਾ ਓਏ ਬੱਕਰਾ। ਤੁਹਾਡਾ ਭਰਾ ਕੌਣ ਆ? ਅਮਰੀਕਾ ਇਹ ਜਾਂ ਕਿਰਪਾ ਹੋ ਜੂ।
ਹੁਣ ਜਾ ਕੇ ਆਏ ਸੀ ਬਾਬਾ ਜੀ।
ਹੈ ਮਾਤਾ, ਕੋਈ ਸੁੱਖਣਾ ਸੁੱਖ ਕੇ ਹੋਣਾ ਕੋਈ ਉੱਥੇ ਤੂੰ ਗਿਆ ਤੀ ਜਾਂ ਕਿਰਪਾ ਹੋਊਗੀ, ਉਹ ਬੱਚਾ ਹੋਊਗਾ, ਰੋਕਣ ਵਾਲਾ ਕੋਈ ਜੰਮਿਆ ਨਹੀਂ।
ਜਾਗਰਣ ਲਾ ਕੇ ਆਏ ਸੀ।
ਬੋਲ ਸੱਚੇ ਦਰਬਾਰ ਕੀ।
ਜੈ ਹੋ, ਕਿਰਪਾ ਕਰੀ ਬਾਬੇ। ਆ ਜਾ। ਹੋ ਜਦੋਂ ਵੀ ਦਰ ਤੇ ਚੌਕੀ ਪਰਦੀ, ਪੈਰ ਰੱਖਣ ਨੂੰ ਜਗ੍ਹਾ ਨਾ ਮਿਲਦੀ,
ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ।
ਹੋ ਜਦੋਂ ਵੀ ਦਰ ਤੇ ਚੌਕੀ ਪਰਦੀ, ਪੈਰ ਰੱਖਣ ਨੂੰ ਜਗ੍ਹਾ ਨਾ ਮਿਲਦੀ,
ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ।
ਹੋ ਪੈਰ ਰੱਖਣ ਨੂੰ ਜਗ੍ਹਾ ਨਾ ਮਿਲਦੀ, ਹੋ ਪੈਰ ਰੱਖਣ ਨੂੰ ਜਗ੍ਹਾ ਨਾ ਮਿਲਦੀ,
ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ।
ਜਿਨ੍ਹਾਂ ਦੇ ਭਾਈ ਫਲ ਪੈ ਰਹੇ ਨੇ, ਸੇਖਾਂ ਨੂੰ ਇੱਕ ਸੌ ਇੱਕ ਰੁਪਈਆ ਦੇ ਜਾ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸੇਖਾਂ ਨੂੰ ਸੇਵਾ ਦੇ ਜਾ ਕਰੋ। ਨਾਲੇ ਸੱਤ ਚੌਂਕੀਆਂ ਭਰਿਓ ਭਾਈ ਜਿਨ੍ਹਾਂ ਨੂੰ ਫਲ ਪੈ ਰਹੇ ਨੇ। ਜਿਨ੍ਹਾਂ ਦੀ ਪੁੱਛ ਨਿਕਲੀ ਆ ਉਹ ਵੀ ਚੌਂਕੀਆਂ ਭਰਿਓ ਭਾਈ ਸੱਤ।
ਪੈਰ ਰੱਖਣ ਨੂੰ ਜਗ੍ਹਾ ਨਾ ਮਿਲਦੀ, ਪੈਰ ਰੱਖਣ ਨੂੰ ਹੋ ਪੈਰ ਰੱਖਣ ਨੂੰ ਜਗ੍ਹਾ ਨਾ ਮਿਲਦੀ,
ਜਗ੍ਹਾ ਨਹੀਂ ਮਿਲਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ।
ਹਰ ਸਾਲ ਹੀ ਜਾਂਦਾ ਦਰ ਤੋਂ, ਹਰ ਸਾਲ ਹੀ ਜਾਂਦਾ ਦਰ ਤੋਂ, ਜਾਂਦਾ ਦਰ ਤੋਂ ਚੱਲ ਜੀ। ਵਿੱਚ ਰੇਤਗੜ ਰਹਿੰਦਾ ਏ, ਰਹਿੰਦਾ ਏ ਬਾਬਾ ਪਾਲਾ ਜੀ।
ਵਿੱਚ ਰੇਤਗੜ ਰਹਿੰਦਾ ਏ, ਰਹਿੰਦਾ ਏ ਬਾਬਾ ਪਾਲਾ ਜੀ।
ਪਰਿਵਾਰ ਚ ਕਿੰਨੇ ਮੈਂਬਰ ਹੋ ਬੱਕਰਾ ਹੈ? ਸੱਤੇ ਨੇ, ਪੱਕੀ ਗੱਲ ਆ ਜਾਂ ਅੱਠਵਾਂ ਵੀ ਹੋ ਜਾਊਗਾ? ਓਏ ਭਾਜਾ, ਚੱਲ ਬਾਬਾ।
ਹੋ ਜਿਹੜਾ ਤੇਰੇ ਦਰ ਤੇ ਆਉਂਦਾ, ਝੋਲੀਆਂ ਭਰ ਕੇ ਉਹ ਲੈ ਜਾਂਦਾ।
ਤੇਰੇ ਦਰ ਤੇ ਆਉਂਦਾ, ਝੋਲੀਆਂ ਭਰ ਕੇ ਉਹ ਲੈ ਜਾਂਦਾ।
ਹੋ ਜਿਹੜਾ ਤੇਰੇ ਦਰ ਤੇ ਆਉਂਦਾ, ਝੋਲੀਆਂ ਭਰ ਕੇ ਉਹ ਲੈ ਜਾਂਦਾ।
ਜਿਹੜਾ ਤੇਰੇ ਦਰ ਤੇ ਆਉਂਦਾ, ਝੋਲੀਆਂ ਭਰ ਕੇ ਉਹ ਲੈ ਜਾਂਦਾ।
ਹਰ ਸਾਲ ਹੀ ਜਾਂਦਾ ਦਰ ਤੋਂ, ਹਰ ਸਾਲ ਹੀ ਜਾਂਦਾ ਦਰ ਤੋਂ, ਜਾਂਦਾ ਏ ਦਰ ਤੋਂ ਚਾਲਾ ਜੀ। ਵਿੱਚ ਰੇਤਗੜ, ਵਿੱਚ ਰੇਤਗੜ ਰਹਿੰਦਾ ਏ, ਰਹਿੰਦਾ ਏ ਬਾਬਾ।
ਤੁਹਾਡੇ ਮਨਦੀਪ ਕੌਣ ਆ ਮਾਤਾ?
ਮਾੜਾ ਜਿਹਾ
ਮਨਦੀਪ ਕੌਣ ਆ?
ਕੈਮਰਾਮੈਨ ਸਾਹਿਬ, ਥੋੜਾ ਸਾਈਡ
ਅਮਨਦੀਪ ਹੋਵੇ ਜਾਂ ਮਨਦੀਪ ਹੋਵੇ, ਕੌਣ ਆ?
ਮੇਰੀ ਛੋਟੀ ਭੈਣ ਹੁੰਦੀ ਸੀ।
ਫਲ ਵਾਲਿਆਂ ਦੀ ਬਣਾ ਦਿਓ ਜੀ।
ਕੀ ਨਾਮ ਦੀ ਮਾਤਾ? ਹੈ?
ਅਮਨੀ ਰੱਖਿਆ ਹੋਇਆ ਤਾਂ।
ਅਮਨੀ, ਅਮਨਦੀਪ ਕੌਣ ਕਹਿੰਦਾ ਦੀ?
ਪਤਾ ਨਹੀਂ, ਛੋਟੀ ਹੁੰਦੀ।
ਜਾਂ ਅਮਨੀ ਕਹਿੰਦਾ ਹੋਵੇ ਜਾਂ ਮਨਦੀਪ ਕਹਿੰਦਾ ਹੋਵੇ।
ਅਮਨੇ ਕਹਿੰਦੇ ਤੇ।
ਲੈ ਤੁਹਾਡੇ ਪੁੱਤ ਦਾ ਨਾਮ ਮਨਦੀਪ ਧਰਦੀ ਮਾਤਾ। ਤੁਹਾਡੀ ਭੈਣ ਕਿੱਥੇ ਆ?
ਉਹ ਤਾਂ ਜੀ ਮਰ ਲਈ ਤੀ।
ਮਰ ਲਈ। ਤੁਹਾਡੇ ਮਨਦੀਪ ਧਰਦੀ ਮਾਤਾ।
ਇੱਥੋਂ ਦੀ ਸਿੱਧਾ ਭੇਜਿਆ ਕਰੋ, ਇੱਕ ਸਾਈਡ ਤੇ ਲਾਈਨ ਲਵਾ ਲਓ।
ਹੋ ਚੀਕੇ ਵਾਲਾ ਸਾਦਾ ਖਾਨ ਵੀ ਦਰ ਤੇਰੇ ਤੇ ਆਉਂਦਾ ਏ।
ਚੀਕੇ ਵਾਲਾ ਸਾਦਾ ਖਾਨ ਵੀ ਦਰ ਤੇਰੇ ਤੇ ਆਉਂਦਾ ਏ।
ਹੋ ਚੀਕੇ ਵਾਲਾ ਸਾਦਾ ਖਾਨ ਵੀ ਦਰ ਤੇਰੇ ਤੇ ਆਉਂਦਾ ਏ।
ਚੀਕੇ ਵਾਲਾ ਸਾਦਾ ਖਾਨ ਵੀ ਦਰ ਤੇਰੇ ਤੇ ਆਉਂਦਾ ਏ।
ਹੋ ਸ਼ੱਕਰ ਪਤਾਸੇ ਲੌਂਗ ਲੈਚੀਆਂ ਕੁੱਟ ਚੂਰਮਾ ਲਿਆਉਂਦਾ ਏ।
ਪਤਾਸੇ ਲੌਂਗ ਲੈਚੀਆਂ ਕੁੱਟ ਚੂਰਮਾ ਲਿਆਉਂਦਾ ਏ।
ਹੋ ਸ਼ੱਕਰ ਪਤਾਸੇ ਲੌਂਗ ਲੈਚੀਆਂ ਕੁੱਟ ਚੂਰਮਾ ਲਿਆਉਂਦਾ ਏ।
ਪਤਾਸੇ ਲੌਂਗ ਲੈਚੀਆਂ ਕੁੱਟ ਚੂਰਮਾ ਲਿਆਉਂਦਾ ਏ।
ਹਰ ਸਾਲ ਹੀ ਜਾਂਦਾ ਦਰ ਤੋਂ, ਹਰ ਸਾਲ ਹੀ ਜਾਂਦਾ ਦਰ ਤੋਂ।
ਜਿੱਦਣ ਭਾਈ ਜਿਨ੍ਹਾਂ ਨੂੰ ਫਲ ਪੈ ਰਹੇ ਨੇ, ਜਿੱਦਣ ਭਾਈ ਦਿਨ ਟਲ ਗਏ, ਤੁਸੀਂ ਚਾਦਰ ਚੜ ਜਾਓ ਬਾਬੇ ਤੋਂ ਭਾਈ। ਗਿਆਰ੍ਹਵੀਂ ਵਾਲੇ ਪੀਰ ਦੀ ਚਾਦਰ ਚੜ ਕੇ ਜਾਇਓ ਰੋਜੇ ਤੇ ਭਾਈ।
ਹਰ ਸਾਲ ਦੇ ਵਾਂਗੂ ਹੁਣ ਵੀ, ਹਰ ਸਾਲ ਦੇ ਵਾਂਗੂ ਹੁਣ ਵੀ, ਹਰ ਸਾਲ ਦੇ ਵਾਂਗੂ ਹੁਣ ਵੀ,
ਹਰ ਸਾਲ ਦੇ ਵਾਂਗੂ ਹੁਣ ਵੀ
ਜਾਊਗਾ ਦਰ ਤੋਂ ਚਾਲਾ ਜੀ। ਹੋ ਵਿੱਚ ਰੇਤਗੜ ਰਹਿੰਦਾ ਏ, ਰਹਿੰਦਾ ਏ ਬਾਬਾ ਪਾਲਾ ਜੀ।
ਵਿੱਚ ਰੇਤਗੜ ਰਹਿੰਦਾ ਏ, ਰਹਿੰਦਾ ਏ ਬਾਬਾ ਪਾਲਾ ਜੀ।
ਇਹ ਗੱਲਾਂ ਖਰੀਆਂ ਕਹਿੰਦਾ ਏ, ਕਹਿੰਦਾ ਏ ਬਾਬਾ ਪਾਲਾ ਜੀ।
ਗੱਲਾਂ ਖਰੀਆਂ ਕਹਿੰਦਾ ਏ, ਕਹਿੰਦਾ ਏ ਬਾਬਾ ਪਾਲਾ ਜੀ।
ਵਿਆਹ ਨੂੰ ਬੰਨੇ ਲਾਉਂਦਾ, ਲਾਉਂਦਾ ਏ ਬਾਬਾ ਪਾਲਾ ਜੀ।
ਨੂੰ ਬੰਨੇ ਲਾਉਂਦਾ ਏ, ਲਾਉਂਦਾ ਏ ਬਾਬਾ ਪਾਲਾ ਜੀ।